ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਆਪਾਂ ਵਲੌਗ ਹਨਾ ਛੇ ਵਜੇ ਬਣਾ ਰਹੇ ਆ, ਤੇ ਅੱਜ ਸਪੈਸ਼ਲ ਵੈਸੇ ਤਾਂ ਵਲੌਗ ਕੋਈ ਬਣਿਆ ਨਹੀਂ ਸੀਗਾ ਕਿਉਂਕਿ ਸਾਰਾ ਦਿਨ ਲਾਈਟ ਦਾ ਕੱਟ ਲੱਗਿਆ ਤੇ ਨਹਾਤਾ ਨਹੀਂ ਗਿਆ। ਹੁਣ ਮੈਂ ਨਹਾ ਕੇ ਹਜੇ ਨਾ ਸਿਰ ਵਗੈਰਾ ਹੁਣ ਵਾਹਿਆਗਾ, ਤੇ ਦਾਲ ਆਪਣੇ ਮੂੰਗੀ ਦੀ ਬਣੀ ਪਈ ਹੈ, ਤੇ ਦੁੱਧ ਗਰਮ ਕਰ ਲਿਆ ਤੇ ਆਟਾ ਵਗੈਰਾ ਗੁੰਨ ਰੱਖਿਆ, ਤੇ ਹੁਣ ਅਸੀਂ ਬਸ ਮੈਂ ਰੋਟੀ ਲੱਗ ਜੂ, ਨਾਲ ਦੀ ਨਾਲ ਸਾਰੇ ਖਾ ਲੈਣਗੇ। ਤੇ ਅੱਜ ਵਲੌਗ ਨਹੀਂ ਬਣਾਉਣ ਦਾ ਕਿਉਂਕਿ ਬਣਿਆ ਹੀ ਨਹੀਂਗਾ, ਮੈਂ ਨਹਾਈ ਨਹੀਂ ਸਵੇਰ ਦੀ ਹਨਾ, ਤੇ ਸੂਟ ਤੇ ਬੈਠੀ ਰਹੀ, ਸੂਟ ਕਾਫੀ ਤਿਆਰ ਕਰਤਾ ਮੈਂ। ਤੇ ਬਲੌਗ ਕਿਉਂ ਮੈਂ ਮੇਰੀ ਧੀ ਵਾਸਤੇ ਬਲੌਗ ਬਣਾਉਣੀ ਹੈ, ਕਿਉਂਕਿ ਮੇਰੀ ਭੈਣ ਜਿਹੜੀ ਪ੍ਰਵੀਨ ਕੌਰ ਆ, ਬਹੁਤ ਜ਼ਿਆਦਾ ਆਪਣੇ ਚੈਨਲ ਨਾਲ ਸਪੋਰਟ ਕਰਦੀ ਹੈ। ਮੈਂ ਕਹਿਣੀ ਵੀ ਪੰਜ ਛੇ ਕਮੈਂਟ ਹੁੰਦੇ ਉਹ ਭੈਣ ਦੇ, thank you ਭੈਣੇ, ਆਈਂ ਕਮੈਂਟ ਕਰਿਆ ਕਰੋ ਹਨਾ। ਤੇ ਮੇਰੀ ਧੀ ਦਾ ਹਨਾ ਅੱਜ ਜਨਮ ਦਿਨ ਹੈ, ਮੈਂ ਜ਼ਰੂਰ ਵਿਸ਼ ਕਰਨ ਵਾਸਤੇ ਹਨਾ ਮੈਂ ਕਿਹਾ ਬਲੌਗ ਜ਼ਰੂਰ ਪਾਉਣਾ, ਭਾਵੇਂ ਦਸ ਮਿੰਟਾਂ ਦਾ ਬਣ ਜੇ, ਪੰਜ ਦਾ ਬਣ ਜੇ। ਤੇ ਜਸਕੀਰਤ ਪੁੱਤ, ਹੈਪੀ ਬਰਥਡੇ ਤੇਰੀ ਆਂਟੀ ਵੱਲੋਂ, ਤੇ ਗੋਡ ਬਲੈਸ you ਤੇ ਲਵ you ਪੁੱਤ ਤੇਰੇ ਨਾਲ, ਤੇ ਦਿਨ ਰਾਤ ਤਰੱਕੀਆਂ ਕਰੇ ਤੇ ਵਾਹਿਗੁਰੂ ਤੈਨੂੰ ਤੰਦਰੁਸਤ ਰੱਖੇ ਹਨਾ। ਤੇ ਇੱਕ ਗੱਲ ਮੇਰੀ ਪੁੱਤ ਜ਼ਰੂਰ ਮੰਨੀ ਹਨਾ, ਮੈਨੂੰ ਨਹੀਂ ਪਤਾ ਹਨਾ ਵੀ ਪੁੱਤ ਤੇਰੀ ਕਿੰਨੀ ਏਜ ਹੈ, ਵੀ ਤੂੰ ਛੋਟਾ ਹੈ ਜਾਂ ਵੱਡਾ ਹੈ ਹਨਾ, ਕਿਉਂਕਿ ਆਪਣੀ ਪ੍ਰਵੀਨ ਭੈਣ ਨਾਲ ਮੇਰੀ ਇੰਨੀ ਗੱਲ ਨਹੀਂ ਹੋਈ। ਮੈਂ ਇੱਕ ਹੀ ਚੀਜ਼ ਕਹਿਣਾ ਚਾਹੁੰਦੀ ਹਾਂ ਵੀ ਪੁੱਤ ਆਪਦੀ ਮੰਮੀ ਡੈਡੀ ਦਾ ਹਨਾ ਫੁੱਲ ਧਿਆਨ ਰੱਖਣਾ, ਕੇਅਰ ਕਰਨੀ ਹੈ, ਉਹਨਾਂ ਦਾ ਕਹਿਣਾ ਮੰਨਣਾ, ਤੇ ਜਿੱਦਾਂ ਹਨਾ ਮਾਂ ਪਿਓ ਕੁਛ ਵੀ ਕਹਿੰਦੇ ਆ ਗੱਲ ਮੰਨਣੀ ਹੈ ਬੇਟਾ, ਤੇ ਕਿਉਂਕਿ ਮਾਂ ਪਿਓ ਹੁੰਦੇ ਜਿਹੜੇ ਬੱਚਿਆਂ ਵਾਸਤੇ ਚੰਗਾ ਹੀ ਸੋਚਦੇ ਆ, ਮਾੜਾ ਨਹੀਂ ਸੋਚਦੇ ਹੁੰਦੇ। ਤਾਂ ਦਿਲੋਂ ਹੈਪੀ ਬਰਥਡੇ, ਸਪੈਸ਼ਲ ਬਲੌਗ ਅੱਜ ਤੇਰੇ ਵਾਸਤੇ, ਕਿਉਂਕਿ ਬਲੌਗ ਬਣਿਆ ਨਹੀਂ ਸੀਗਾ, ਮੇਰੀ ਸਲਾਹ ਸੀ ਮੈਂ ਕਿਹਾ ਕੱਲ ਨੂੰ ਬਲੌਗ ਪਾਵਾਂਗੇ ਆਪਾਂ। ਤੇ ਹੈਪੀ ਬਰਥਡੇ ਪੁੱਤ, ਤੇ ਤਰੱਕੀਆਂ ਕਰੇ ਤੂੰ, ਗੋਡ ਬਲੈਸ you. ਤੇ ਇਧਰ ਆਪਣਾ ਜਸ਼ਨਾ ਵੀ ਆਖੂਗਾ।
Happy birthday Jaskirat.
Happy birthday Jaskirat ਭੈਣ ਕਹਦੇ।
ਭੈਣ।
ਲਓ ਜੀ,
ਹੈਪੀ ਬਰਥਡੇ ਜਸਕੀਰਤ ਭੈਣ।
ਭੈਣ। ਹਾਂ, ਤੇ ਪ੍ਰੀਤ ਵੀ ਕਹੂ ਪਤਾ, ਤੂੰ ਵੀ ਕਹਿ ਦੇ।
ਹੈਪੀ ਬਰਥਡੇ ਜਸਕੀਰਤ ਭੈਣ।
ਹਾਂ, ਲਓ ਜੀ, ਪ੍ਰੀਤ ਨੇ ਵੀ ਤੇ ਜਸ਼ਨ ਨੇ ਵੀ ਵਿਸ਼ ਕਰਤਾ। ਤੇ ਇੱਕ ਨਾ ਛੋਟੀ ਜਿਹੀ ਯਾਦ ਕੱਲ ਰਹਿ ਗਈ ਸੀ ਆਪਣੀ ਸ਼ੇਅਰ ਕਰਨ ਵਾਲੀ, ਤੇ ਜਦੋਂ ਹਨਾ ਅਸੀਂ ਉਹ ਮੇਰੇ ਬਾਅਦ ਚ ਯਾਦ ਆਈ, ਕਿਉਂਕਿ ਕੁਛ ਤੱਕ ਵੇਲਾ ਜਿਹਾ ਹੋ ਰਿਹਾ ਸੀ। ਇੱਕ ਯਾਦ ਆਪਣੀ ਹਨਾ ਇਹ ਹੈ ਵੀ ਆਪਦੇ ਭੈਣ ਭਰਾਵਾਂ ਨਾਲ ਵੀ ਜਦੋਂ ਜਿਸ ਵੇਲੇ ਅਸੀਂ ਹਨਾ ਸਾ ਮਤਲਬ ਸਾਂਝਾ ਪਰਿਵਾਰ ਸੀ ਪਹਿਲਾਂ ਸਾਡੇ, ਫਿਰ ਜਦੋਂ ਅਸੀਂ ਅੱਡ ਕਰੇ ਗਏ ਹਨਾ, ਤੇ ਮਤਲਬ ਸਾਡਾ ਵਿਆਹ ਅੱਡ ਕਰੇ ਬਾਅਦ ਮੇਰੇ ਡੈਡੀ ਨੇ ਕਰਿਆ ਸੀ, ਪਹਿਲਾਂ ਹੀ ਅੱਡ ਹੋ ਗਏ ਸੀਗੇ। ਤੇ ਉਸ ਸਾਲ ਹਨਾ ਜਦੋਂ ਫਸਲ ਬੀਜੀ ਵੰਡਿਆ ਹੋਇਆ ਸਾਨੂੰ ਨਰਮਾ ਆਇਆ, ਤੇ ਨਰਮਾ ਬਿਲਕੁਲ ਹਜੇ ਓੜਿਆਂ ਚੋਂ ਬਾਹਰ ਨਿਕਲ ਰਿਹਾ ਸੀ, ਮੰਨ ਕੇ ਚੱਲੋ ਇੱਕ ਇੱਕ ਪੱਤੇ ਤੇ ਨਰਮਾ ਸੀਗਾ, ਬਹੁਤ ਛੋਟਾ ਸੀਗਾ ਨਰਮਾ। ਤੇ ਉਸ ਸਾਲ ਹਨਾ ਅੱਡ ਵੀ ਹੋ ਗਏ। ਉਦੋਂ ਅੱਡ ਹੋਏ ਬਾਅਦ ਹਨਾ ਐ ਹੁੰਦਾ ਵੀ ਬੰਦਾ, ਕਹਿੰਦੇ ਹੁੰਦੇ ਆ ਜੇ ਕੋਈ ਮਾਰ ਫਸਲ ਖਰਾਬ ਹੋ ਜੇ ਤਾਂ ਬੰਦਾ ਕਰਜ਼ਾਊ ਹੋ ਜਾਂਦਾ, ਤੇ ਜੇ ਫਸਲ ਸੰਭਾਲ ਲਗੇ ਆਪਾਂ ਤਾਂ ਬੰਦਾ ਕਰਜ਼ਾਊ ਨਹੀਂ ਹੁੰਦਾ, ਵਧੀਆ ਤਰੱਕੀ ਕਰਦਾ ਬੰਦਾ, ਪੈਸੇ 'ਚ ਹੋ ਜਾਂਦਾ, ਸੌਖਾ ਹੋ ਜਾਂਦਾ, ਹੱਥਾਂ 'ਚ ਪੈਸਾ ਰਹਿੰਦਾ ਬੰਦੇ ਦੇ।
ਜਦੋਂ ਨਰਮਾ ਸਾਡਾ ਹਨਾ ਇੱਕ ਇੱਕ ਪੱਤੇ ਤੇ ਸੀਗਾ ਤੇ ਜਿਹੜੇ ਸਾਲ ਅਸੀਂ ਅੱਡ ਹੋਏ ਐ ਤੇ ਮੁੜ ਕੇ ਉਦੋਂ ਹਨਾ ਉਸ ਸਾਲ ਇੱਕ ਹਨੇਰੀ ਆਈ, ਕਾਲੀ ਬੋਲੀ ਹਨੇਰੀ, ਬਹੁਤ ਜ਼ਿਆਦਾ ਤਕੜਾ ਤੂਫਾਨ ਆਇਆ ਸੀਗਾ। ਉਹ ਤੂਫਾਨ ਆਇਆ ਮਤਲਬ ਕੁੱਪਾਂ 'ਚੋਂ ਤੂੜੀਆਂ ਉਡਾ ਕੇ ਲੈ ਗਿਆ, ਠੀਕ ਹੈ, ਪੇੜ ਵੱਡੇ ਵੱਡੇ ਦਰਖਤ ਟੁੱਟ ਗਏ, ਇੰਨਾ ਕੁ ਜ਼ਿਆਦਾ ਹਨਾ ਵੀ ਉਹ ਤੂਫਾਨ ਆਇਆ ਸੀ। ਉਸ ਤੂਫਾਨ ਨਾਲ ਸਾਡੇ ਕੁੱਪ ਲਾਇਆ ਹੋਇਆ ਸੀ ਤੇ ਕੁੱਪ ਵਾਲੀ ਸਾਰੀ ਤੂੜੀ ਉੱਡ ਕੇ ਸਾਡੇ ਕਮਰਿਆਂ 'ਚ ਤੇ ਸਾਡੇ ਮਤਲਬ ਵਿਹੜੇ 'ਚ ਸਾਰੇ ਆਏ, ਮਤਲਬ ਤੂੜੀ ਚਾਦਰ ਵਾਂਗੂ ਵਿਛ ਗਈ। ਜਿਹੜੇ ਸਾਲ ਅਸੀਂ ਅੱਡ ਹੋਏ ਐ, ਕਾਲੀ ਬੋਲੀ ਹਨੇਰੀ ਆਈ ਸੀ, ਜਮਾਂ ਐਂ ਕਾਲਾ ਡੰਜ ਹੋ ਗਿਆ ਸੀ, ਕੁਛ ਨਹੀਂ ਦਿਖ ਰਿਹਾ ਸੀ। ਹਾਂ ਪੁੱਤ, ਹੱਥ ਨੂੰ ਹੱਥ ਨਹੀਂ ਦਿਖ ਰਿਹਾ ਸੀਗਾ। ਜਦੋਂ ਉਹ ਹਨੇਰੀ ਆਈ, ਸਵੇਰੇ ਉੱਠ ਕੇ ਅਸੀਂ ਦੇਖਿਆ ਤਾਂ ਸਾਡਾ ਨਰਮਾ ਸਾਰਾ ਮਤਲਬ ਮੱਚ ਗਿਆ ਸੀਗਾ। ਕੁਛ ਜੇ ਮਤਲਬ ਦੋ ਬੂਟੇ ਬਚ ਰਹੇ, ਜਿਹੜੇ ਮਤਲਬ ਓੜਿਆਂ ਤੋਂ ਛੋਟੇ ਸੀਗੇ, ਦੋ ਬੂਟੇ ਬਚ ਰਹੇ ਤਾਂ ਤਿੰਨ ਮੱਚ ਗਏ ਸੀਗੇ। ਜੇ ਗਾਂਹ ਨਿਗਾਹ ਮਾਰ ਗਏ ਵੀ ਦੋ ਖੜੇ ਸੀ ਤੇ ਤਿੰਨ ਗਾਂਹ ਮੱਚੇ ਪਏ ਸੀ। ਇਸ ਤਰ੍ਹਾਂ ਸਾਡੇ ਪੰਜ ਕਿੱਲੇ ਨਰਮਾ ਸਾਰਾ ਐ ਹੋ ਗਿਆ ਸੀ। ਫਿਰ ਅਸੀਂ ਸਾਰਿਆਂ ਨੇ, ਮੇਰੀ ਮੰਮੀ ਨੇ, ਰਣ ਰਣਵੀਰ ਨੇ, ਲਖਵੀਰ ਨੇ ਤੇ ਮੈਂ, ਅਸੀਂ ਮੇਰੇ ਬਾਪੂ ਨੇ ਰਾਇ ਕਰੀ ਵੀ ਹੁਣ ਇਹ ਜੇ ਆਪਾਂ ਦੁਬਾਰਾ ਵਾਹ ਕੇ ਬੀਜਾਂਗੇ ਤਾਂ ਨਾਲੇ ਤਾਂ ਆਪਾਂ ਨੂੰ ਬੀਜ ਦਾ ਖਰਚਾ ਪੈ ਜਾਊਗਾ, ਨਾਲੇ ਆਪਾਂ ਨੂੰ ਤੇਲ ਦਾ ਖਰਚਾ ਪੈ ਜਾਊਗਾ ਹਨਾ। ਟਰੈਕਟਰ ਹੈ ਨਹੀਂ ਸੀਗਾ ਤੇ ਵੀ ਫੇਰ ਮਾਮੇ ਨੂੰ ਬੁਲਾਉਣਾ ਪੈਂਦਾ ਸਾਨੂੰ, ਕਿਉਂਕਿ ਸਾਡੇ ਮੇਰੇ ਮਾਮੇ ਕੇ ਟਰੈਕਟਰ ਸੀਗਾ, ਸਾਡੀ ਬੀਜਾ ਬਜਾਈ ਉਹੀ ਕਰਕੇ ਜਾਂਦਾ ਰਿਹਾ। ਤੇ ਫਿਰ ਅਸੀਂ ਭਾਈ ਸਾ- ਪੰਜਾਂ ਜਣਿਆਂ ਨੇ ਰਾਇ ਕੀਤੀ। ਅਸੀਂ ਪਤਾ ਕੀ ਕੀਤਾ, ਅਸੀਂ ਨਰਮੇ ਨੂੰ ਅਸੀਂ ਬਾਪੂ ਨੂੰ ਆਖਿਆ ਵੀ ਤੂੰ ਕੇਰਾਂ ਪਾਣੀ ਲਾ ਦੇ। ਮੌਕੇ ਦੀ ਨਹਿਰ ਦੀ ਵਾਰੀ ਆ ਗਈ, ਬਾਪੂ ਨੇ ਪੰਜ ਕਿੱਲਿਆਂ 'ਚ ਪਾਣੀ ਲਾਤਾ, ਸਾਰੇ ਪੰਜ ਕਿੱਲਿਆਂ 'ਚ ਪਾਣੀ ਲਾਤਾ। ਫਿਰ ਅਸੀਂ ਥੋੜ੍ਹਾ ਜਿਹਾ ਆਠਰਿਆ, ਜਦੋਂ ਪਾਣੀ ਆਠਰ ਗਿਆ ਤੇ ਫਿਰ ਅਸੀਂ ਪਤਾ ਕੀ ਕਰਿਆ, ਸਾਡੇ ਚੋਂ ਤਿੰਨ ਜਣੇ ਤਾਂ ਓੜਿਆਂ 'ਚ ਡੱਕੇ ਖਬੋ ਰਹੇ ਸੀ, ਜਿੱਦਾਂ ਕੋਈ ਡੱਕਾ ਛੱਟੀ ਦਾ ਡੱਕਾ ਲੈ ਕੇ ਇਸ ਤਰ੍ਹਾਂ ਖਬੋ ਖਬੋ ਕੇ ਅੱਗੇ ਦੀ ਅੱਗੇ, ਮਤਲਬ ਆਈਡੀਏ ਦੇ ਨਾਲ ਵੀ ਕਿੱਥੇ ਜੇ ਬੂਟਾ ਉੱਗਰਨਾ ਚਾਹੀਦਾ ਵੀ। ਤਿੰਨ ਜਣੇ ਤਾਂ ਮੂਹਰੇ ਮੂਹਰੇ ਦੋ ਦੋ ਓੜੇ ਇਕੱਠੇ ਲੈ ਗਏ ਤੇ ਉਹ ਛਟੀ ਦੇ ਡੱਕੇ ਖਬੋਂਦੇ ਗਏ। ਉਹ ਡੱਕੇ ਖਬੋਣ ਨਾਲ ਸੁਰਾਖ ਬਣ ਗਿਆ ਇਸ ਤਰ੍ਹਾਂ, ਤੇ ਜਿਹੜੇ ਅਸੀਂ ਦੋ ਜਣੇ ਸੀਗੇ ਉਹ ਉਹਦੇ ਵਿੱਚ ਬੀਜ ਸਿੱਟਦੇ ਗਏ ਨਰਮੇ ਦੇ। ਇਸ ਤਰ੍ਹਾਂ ਬੀਜ ਸਿੱਟ ਕੇ ਉਹ ਟੋਏ 'ਚ ਨਰਮੇ ਦਾ ਤੇ ਉੱਤੋਂ ਥੋੜ੍ਹੀ ਜਿਹੀ ਮਿੱਟੀ ਸਿੱਟ ਦੇਣੀ। ਅਸੀਂ ਪੰਜ ਕਿੱਲੇ ਨਰਮਾ ਸਾਰਾ ਅਸੀਂ ਹੱਥਾਂ ਨਾਲ ਇਸ ਤਰ੍ਹਾਂ ਬੀ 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 ਬੀਜਿਆ ਸੀਗਾ ਹਨਾ, ਵੀ ਪੰਜ ਕਿੱਲੇ ਕਾਫੀ ਹੋ ਜਾਂਦੀ ਜਗ੍ਹਾ, ਕਹਿੰਦੇ ਹੁੰਦੇ ਕਿੱਲਾ ਹੀ ਬਹੁਤ ਹੁੰਦਾ, ਕਨਾਲਾਂ ਤਾਂ ਦੋ ਹੀ ਬਹੁਤ ਹੁੰਦੀਆਂ। ਤੇ ਅਸੀਂ ਪੰਜ ਕਿੱਲੇ ਦੇ ਕਿੱਲੇ ਹਨਾ ਇਸੇ ਤਰ੍ਹਾਂ ਡੱਕਿਆਂ ਨਾਲ ਅਸੀਂ ਬੜੇਵੇਂ ਪਾ ਕੇ ਤੇ ਸਾਰਾ ਅਸੀਂ ਨਰਮਾ ਇਸੇ ਤਰ੍ਹਾਂ ਬੀਜਿਆ। ਜਦੋਂ ਪਾਣੀ ਲੱਗਿਆ ਹੋਇਆ ਸੀ ਬਾਣ 'ਚ ਤੇ ਪੰਜ ਸੱਤ ਦਿਨਾਂ ਦੇ ਅੰਦਰ ਅੰਦਰ ਜਿਹੜੇ ਅਸੀਂ ਬੀਜ ਆ ਨਾ ਉਹ ਲਾਏ ਸੀ ਨਰਮੇ ਦੇ, ਬੜੇਵੇਂ ਸਿੱਟੇ ਸੀ, ਉਹ ਟੰਗੂਰ ਮਾਰ ਗਏ। ਜਦੋਂ ਅਸੀਂ ਐ ਪੱਟ ਕੇ ਵੀ ਦੇਖਿਆ ਪੰਜ ਸੱਤ ਦਿਨਾਂ ਬਾਅਦ, ਉਹ ਟੰਗੂਰ ਮਾਰ ਗਏ। ਤੇ ਵਾਹਿਗੁਰੂ ਦੀ ਕਿਰਪਾ ਨਾਲ ਟੰਗੂਰ ਮਤਲਬ ਬੂਟੇ ਨੇ ਜਦੋਂ ਕੋਈ ਆਪਾਂ ਬੀਜ ਸਿੱਟਦੇ ਆਂ, ਉਹ ਪੌਦਾ ਉੱਗਰਨ ਲੱਗ ਜਾਂਦਾ, ਉਹਨੂੰ ਟੰਗੂਰ ਕਹਿ ਦਿੰਦੇ।
ਕੀ ਹੁੰਦਾ ਮੰਮੀ ਟਗੂਰਾ?
ਤੇ ਜਦੋਂ ਅਸੀਂ ਪੰਜ ਸੱਤ ਦਿਨਾਂ ਬਾਅਦ ਦੇਖਿਆ ਹਨਾ ਜਾ ਕੇ ਵੀ ਆਪਾਂ ਚੈੱਕ ਕਰਗੇ ਵੀ ਜਿਹੜੇ ਆਪਾਂ ਵੜੇਵੇਂ ਲਾਏ ਆ ਉਹ ਉੱਗਰ ਰਹੇ ਆ ਜਾਂ ਕਿਵੇਂ, ਉਹ ਐਡਾ ਸੋਹਣਾ ਵਾਹਿਗੁਰੂ ਦੀ ਕਿਰਪਾ ਨਾਲ ਐਡਾ ਸੋਹਣੇ ਟੰਗੂਰ ਮਾਰੇ ਉਹਨੇ। ਤੇ ਪੰਜ ਕਿੱਲੇ ਤੁਹਾਨੂੰ ਯਕੀਨ ਨਹੀਂ ਆਉਣਾ, ਐਡਾ ਕੁ ਸੋਹਣਾ ਨਰਮਾ ਬਣ ਗਿਆ ਵੀ ਕੰਧ ਵਾਂਗੂ ਨਰਮਾ ਬਣ ਗਿਆ। ਤੇ ਉਸ ਸਾਲ ਸਾਡੇ ਫਸਲ, ਜਿਹੜੇ ਸਾਲ ਅਸੀਂ ਅੱਡ ਹੋਏ ਸੀ, ਐਡੀ ਕੁ ਸੋਹਣੀ ਵਾਹਿਗੁਰੂ ਨੇ ਫਸਲ ਦਿੱਤੀ।
ਤੇ ਕੁਛ ਮਿਹਨਤ ਸੀ ਸਾਡੀ ਪੰਜਾਂ ਜਣਿਆਂ ਦੀ ਮਿਹਨਤ, ਐਡਾ ਕੁ ਸੋਹਣਾ ਨਰਮਾ ਹੋਇਆ ਵੀ ਸੋਚ ਤੋਂ ਪਰੇ ਹੋ ਗਿਆ। ਪੰਜ ਕਿੱਲਿਆਂ 'ਚ ਬਹੁਤ ਜ਼ਿਆਦਾ ਸਾਨੂੰ ਕਾਫੀ ਬਚਤ ਹੋਈ ਹਨਾ, ਕਿਉਂਕਿ ਨਵੇਂ ਨਵੇਂ ਜਦੋਂ ਆਪਾਂ ਅੱਡ ਹੁੰਨੇ ਆ ਤੇ ਸਾਰਾ ਖਰਚਾ ਹੌਲੀ ਹੌਲੀ ਆਪਾਂ ਉਹ ਕਰਦੇ ਹੁੰਨੇ ਆ ਹਨਾ, ਤੇ ਉਹ ਐਡਾ ਸੋਹਣਾ ਨਰਮਾ ਹੋਇਆ। ਸਾਡੀ ਇਹ ਮਿਹਨਤ ਆ ਸਾਡੀ ਪੰਜਾਂ ਜਣਿਆਂ ਦੀ, ਮੇਰੇ ਡੈਡੀ ਦੀ, ਮੇਰੀ ਮੰਮੀ ਦੀ ਤੇ ਮੇਰੇ ਦੋਨੇ ਭੈਣ ਭਰਾਵਾਂ ਦੀ, ਛੋਟਿਆਂ ਦੀ ਤੇ ਮੇਰੀ ਮਿਹਨਤ ਹੈ ਇਹ। ਤੇ ਸਾਡਾ ਐਡਾ ਸੋਹਣਾ ਨਰਮਾ ਹੋਇਆ ਵਾਹਿਗੁਰੂ ਦੀ ਕਿਰਪਾ ਨਾਲ ਵੀ ਜਿੰਨੀ ਆਪਾਂ ਆਸ ਰੱਖੀ ਸੀ ਦੁੱਗਣਾ ਹੋਇਆ ਉਦੋਂ। ਤੇ ਫੇਰ ਸਾਡੀ ਯਾਦ ਹੈ ਵੀ ਜਦੋਂ ਨਰਮਾ ਹਨਾ ਉੱਗਰਦਾ ਗਿਆ, ਸੀਲਰ ਲਾਉਂਦੇ ਗਏ, ਨਰਮਾ ਬਹੁਤ ਸੋਹਣਾ ਹੋ ਗਿਆ। ਜਦੋਂ ਨਰਮਾ ਪਾਣੀ ਮੰਗਿਆ ਕਰੇ, ਮੇਰਾ ਮਾਮਾ ਪਾਣੀ ਲਵਾਉਣ ਆਇਆ ਕਰੇ ਸਾਡੇ, ਵੀ ਟਰੈਕਟਰ ਲੈ ਕੇ ਆ ਜਾਇਆ ਕਰੇ, ਅਸੀਂ ਤੇਲ ਪਾ ਦਿਆ ਕਰਕੇ। ਤੇ ਵੀ ਉਹ ਮਤਲਬ ਬੋਰ ਸੀਗਾ ਆਪਣੇ ਤੇ ਬੋਰ ਤੇ ਟਰੈਕਟਰ ਜੋੜ ਕੇ ਤੇ ਬਸ ਉਵੇਂ ਟਰੈਕਟਰ ਮਤਲਬ ਪਾਣੀ ਲਾਈ ਜਾਣਾ। ਸਾਰਾ ਦਿਨ ਮੇਰਾ ਬਾਪੂ ਪਾਣੀ ਲਾਉਂਦਾ ਹਨਾ। ਜਦੋਂ ਪੰਜ ਵੱਜ ਜਾਂਦੇ, ਮੇਰੇ ਮਾਮੇ ਨੇ ਤੇ ਪਾਪੇ ਨੇ, ਮੇਰਾ ਡੈਡੀ ਥੋੜ੍ਹਾ ਸ਼ਰਾਬ ਪੀਂਦੇ ਸੀਗੇ, ਇੱਕ ਦੋ ਪੈਗ ਲਾ ਕੇ ਨਾ ਰੋਟੀ ਖਾ ਲੈਂਦੇ ਸੀ, ਤੇ ਮੇਰੇ ਮਾਮੇ ਦਾ ਵੀ ਅੰਮ੍ਰਿਤ ਨਹੀਂ ਛਕਿਆ ਸੀਗਾ ਉਦੋਂ। ਤੇ ਇਹਨਾਂ ਨੇ ਮਤਲਬ ਪੰਜ ਕੁ ਵਜੇ ਮੰਡੀ ਜਾ ਵੜਨਾ ਹਨਾ, ਕਾਲੇ ਵਾਲੀ ਸਾਡੇ ਬਹੁਤ ਵੱਡੀ ਮੰਡੀ ਹੈ, ਵੀ ਆਪਦਾ ਖਾ ਪੀ ਕੇ ਆਉਣਾ, ਕਿਉਂਕਿ ਮੇਰੇ ਪਾਪਾ ਰਿਸ਼ਤੇਦਾਰ ਦੀ ਜ਼ਿਆਦਾ ਇੱਜ਼ਤ ਕਰਦਾ, ਕਿਉਂਕਿ ਐ ਹੋ ਜਾਂਦਾ ਵੀ ਸਾਡੇ ਵਾਸਤੇ ਟਰੈਕਟਰ ਲੈ ਕੇ ਆਇਆ ਹਨਾ, ਤੇ ਇੱਕ ਦਿਨ ਵਾਸਤੇ ਆਪਦਾ ਘਰ ਛੱਡਿਆ ਤੇ ਸਾਡੇ ਕੋਲ ਹੀ ਮਾਮਾ ਰਾਤ ਰਹਿੰਦਾ। ਫਿਰ ਇਹ ਆਪਦਾ ਪੰਜ ਵਜੇ ਤੋਂ ਬਾਅਦ ਆਪਦਾ ਮਾੜਾ ਮੋਟਾ ਖਾਣ ਪੀਣ ਜਾ ਵੜਦੇ। ਫਿਰ ਇਹ ਤੋਂ ਬਾਅਦ ਮੇਰੀ ਤੇ ਲਖਵੀਰ ਦੀ ਕੀ ਜ਼ਿੰਮੇਵਾਰੀ ਹੁੰਦੀ ਸੀਗੀ, ਮੰਮੀ ਧਾਰਾਂ ਕੱਢਣ ਲੱਗ ਜਾਂਦੀ ਪੰਜ ਵਜੇ ਤੋਂ ਬਾਅਦ, ਬੋਰ ਚੱਲ ਰਿਹਾ ਹੁੰਦਾ ਸੀ, ਪਾਣੀ ਲੱਗੀ ਜਾਂਦਾ ਹੁੰਦਾ ਸੀ ਵਾਹਣ 'ਚ। ਇੱਕ ਗੇੜੇ ਦੀ ਗੱਲ ਹੈ, ਇੰਨਾ ਕੁ ਜ਼ਿਆਦਾ ਪਾਣੀ ਲਾ ਰਹੇ ਆ ਨਰਮੇ ਨੂੰ, ਉੱਤੋਂ ਮੀਂਹ ਇੰਨਾ ਜ਼ਿਆਦਾ ਦੱਬ ਕੇ ਮੀਂਹ ਆ ਗਿਆ, ਮਤਲਬ ਕਿ ਹੱਥ ਨੂੰ ਹੱਥ ਦਿਸਣੋਂ ਹਟ ਗਿਆ, ਇੰਨਾ ਜ਼ਿਆਦਾ ਚ ਬਹੁਤ ਜ਼ਿਆਦਾ ਸਿੱਧਾ ਮੀਂਹ, ਟੁੱਟਵਾਂ ਮੀਂਹ ਆਇਆ ਤੇ ਬੋਰ ਚੱਲ ਰਿਹਾ ਹੈ, ਕਿਆਰਾ ਵੀ ਲੱਗ ਗਿਆ ਭਾਈ। ਸਾਨੂੰ ਕਿਹਾ ਗਿਆ ਵੀ ਤੁਸੀਂ ਜਾ ਕੇ ਕਿਆਰਾ ਦੇਖ ਆਇਓ। ਜਦੋਂ ਸਾਨੂੰ ਕਹਿ ਕੇ ਗਏ ਉਦੋਂ ਮੀਂਹ ਹੈ ਨਹੀਂ ਸੀਗਾ, ਉਹਨਾਂ ਦੇ ਗਿਆ ਬਾਅਦ ਨਾਲ ਦੀ ਨਾਲ ਮੀਂਹ ਲੈ ਪਿਆ। ਮੈਂ ਤੇ ਲਖਵੀਰ ਤੁਰੀਆਂ ਜਾਂਦੀਆਂ ਤੇ ਸਾਡੇ ਕੋਲ ਇੱਕ ਕਹੀ ਹੈ, ਦੋਨੇ ਤੁਰੀਆਂ ਜਾਂਦੀਆਂ। ਤੇ ਅਸੀਂ ਭਾਈ ਉਧਰੋਂ ਤਾਂ ਮੀਂਹ ਦਾ ਬਹਾਵ ਐ ਕਣੀਆਂ, ਮੋਟੀ ਕਣੀ ਦਾ ਮੀਂਹ ਆਇਆ ਡਿੱਗੇ, ਤੇ ਉਧਰੋਂ ਅਸੀਂ ਨੱਕਾ ਬੰਦ ਕਰਨਾ ਜਦੋਂ ਸਾਡਾ ਹਨਾ ਕਿਆਰਾ ਭਰ ਗਿਆ ਵੀ ਤੇਲ ਮੱਚੀ ਜਾਂਦਾ ਟਰੈਕਟਰ 'ਚ, ਵੀ ਚਲੋ ਇੱਕ ਕਿਆਰਾ ਹੋਰ ਲਾ ਦਈਏ, ਵੀ ਆਪੇ ਸਾਨੂੰ ਤਾਂ ਬੋਰ ਨਹੀਂ ਬੰਦ ਕਰਨਾ ਅਸੀਂ ਟਰੈਕਟਰ ਆ ਵੀ ਆਪੇ ਆ ਕੇ ਬੰਦ ਕਰ ਦੇਣਗੇ, ਚੱਲ ਵੀ ਜਿਹੜਾ ਪਾਣੀ ਇੱਕ ਦੋ ਕਿਆਰਿਆਂ 'ਚ ਹੋਰ ਪੈ ਜਾਊਗਾ। ਫਿਰ ਭਾਈ ਅਸੀਂ ਨੱਕਾ ਬੰਦ ਕਰਨ ਗਏ ਇੰਨੇ ਮੀਂਹ 'ਚ, ਤੇ ਮੈਂ ਉਹਨੂੰ ਆਖਿਆ ਕਰ ਦੇ ਨੱਕਾ ਬੰਦ। ਉਹਨੇ ਕੋਸ਼ਿਸ਼ ਕਰੀ ਲਖਵੀਰ ਤੋਂ ਨੱਕਾ ਬੰਦ ਨਹੀਂ ਹੋਇਆ। ਮੈਂ ਉਹਨੂੰ ਆਖਿਆ, ਮੈਂ ਕਿਹਾ ਤੂੰ ਨੱਕਾ ਨਹੀਂ ਬੰਦ ਕਰ ਸਕਦੀ, ਤੂੰ ਨੱਕਾ ਤਾਂ ਬੰਦ ਕਰ ਦੇ। ਮੈਨੂੰ ਕਹਿੰਦੀ ਜਦੋਂ ਉਹਨੇ ਇੱਕ ਦੋ ਵਾਰੀ ਕੋਸ਼ਿਸ਼ ਕਰੀ, ਟੱਕ ਭਰੇ, ਕਿਉਂਕਿ ਉੱਤੋਂ ਮੀਂਹ ਦਾ ਪ੍ਰੈਸ਼ਰ, ਕਹੀ ਤੋਂ ਮਿੱਟੀ ਲੈ ਜਾ ਕਰੇ ਮੀਂਹ ਨਾਲ, ਉਹ ਨੱਕਾ ਹੀ ਨਾ ਬੰਦ ਹੋਵੇ। ਫੇਰ ਉਹਨੂੰ ਮੈਂ ਮੈਨੂੰ ਉਹ ਕਹਿੰਦੀ ਕਿ ਤੂੰ ਬੰਦ ਕਰਕੇ ਦਿਖਾ, ਕਹਿੰਦੀ। ਮੈਂ ਆਖਿਆ ਮੈਂ ਤਾਂ ਕਰ ਦੂੰਗੀ। ਮੈਂ ਮਾਰੇ ਤਿੰਨ ਚਾਰ ਟੱਕ ਤੇ ਮੈਂ ਆਪਣਾ ਉਹ ਉੱਥੋਂ ਬੰਦ ਕਰਤਾ ਨੱਕਾ, ਤੇ ਨਵੇਂ ਕਿਆਰੇ 'ਚ ਅਸੀਂ ਮਤਲਬ ਨੱਕਾ ਖੋਲਤਾ।
ਫੇਰ ਅਸੀਂ ਥੋੜ੍ਹਾ ਜਿਹਾ ਜਿੱਦੀਆਂ, ਕੰਮ ਕਰ ਲਿਆ ਕਰੋ ਮਾੜਾ ਮੋਟਾ, ਮੈਂ ਆਖਿਆ ਮਾੜਾ ਮੋਟਾ ਜਾਨ ਔਖੀ ਕਰ ਲਿਆ ਕਰੋ। ਮੈਂ ਇੰਨਾ ਕੁ ਲਖਵੀਰ ਨੂੰ ਥੋੜ੍ਹਾ ਜਿਹਾ ਅਸੀਂ ਦੋਨੇ ਭੈਣਾਂ ਨੇ ਉਹ ਕਰਿਆ। ਤੇ ਅਸੀਂ ਸੀਗੀਆਂ ਘਰ ਤੋਂ ਦੋ ਕਿੱਲਾ ਦੂਰ, ਅਸੀਂ ਨੱਕੇ ਨੁੱਕੇ ਬੰਦ ਕਰਕੇ ਮੈਂ ਉਹਨੂੰ ਲਖਵੀਰ ਨੂੰ ਰਾਹ 'ਚ ਕਹਿੰਦੀ ਆਉਣੀ ਹੈ ਵੀ ਨਾ ਤੂੰ ਘਰੇ ਜਾ ਕੇ ਮੰਮੀ ਨੂੰ ਨਹੀਂ ਕੁਛ ਦੱਸਣਾ ਵੀ ਆਪਾਂ ਨੱਕਾ ਬੰਦ ਕਰਨ ਪਿੱਛੇ ਲੜੀਆਂ ਸੀਗੀਆਂ। ਤੇ ਮੈਂ ਕਿਹਾ ਮੰਮੀ ਟੈਨਸ਼ਨ ਲੈ ਜੂ। ਉਹ ਕਹਿੰਦੀ ਚੰਗਾ ਤੂੰ ਵੀ ਨਾ ਗੱਲ ਕਰੀ, ਕਹਿੰਦੀ ਕਿਸੇ ਕੋਲੇ ਨਹੀਂ ਦੱਸਦੀ। ਮੈਂ ਕਿਹਾ ਠੀਕ ਹੈ। ਆਪਾਂ ਐਂ ਕਰਦੀਆਂ ਕਰਾਉਂਦੀਆਂ ਤੇ ਅਸੀਂ ਘਰੇ ਜਾ ਵੜੀਆਂ। ਘਰੇ ਜਾ ਕੇ ਮੰਮੀ ਕਹਿੰਦੀ ਨੱਕਾ ਬੰਦ ਕਰਿਆ, ਇਹ ਮੀਂਹ ਵਾਲਾ ਲੈ ਪਿਆ, ਸੁਣ ਤਾਂ ਬਾਲ ਬੋਲ ਭਿੱਜ ਗਏ। ਮੈਂ ਕਿਹਾ ਮਾਂ ਹਾਂ ਭਿੱਜ ਗਏ ਵਾਲ ਸਾਡੇ। ਤੇ ਅਸੀਂ ਦੱਸਿਆ ਨਹੀਂ ਵੀ ਅਸੀਂ ਲੜੀਆਂ, ਆ ਕੇ ਬਸ ਆਪਦਾ ਹਨਾ ਕੰਮ ਧੰਦੇ ਲੱਗ ਗਈਆਂ। ਅਸੀਂ ਕੋਈ ਵੀ ਇਹੋ ਜਿਹੀ ਨਾ ਮਤਲਬ ਵੀਹ ਵੀਹ ਸਾਲ ਦੇ ਮਾਂ ਪਿਓ ਦੇ ਘਰੇ ਹੋ ਕੇ ਆ ਗਏ, ਅਸੀਂ ਕਦੇ ਵੀ ਲੜਾਈ ਵਾਲੀ ਗੱਲ ਮਾਂ ਦੇ ਸਾਹਮਣੇ ਨਹੀਂ ਕਰੀ ਸੀ। ਮਾਂ ਦੇ ਸਾਹਮਣੇ ਲੜਨਾ ਤਾਂ ਬਹੁਤ ਦੂਰ ਦੀ ਗੱਲ ਸੀਗੀ। ਸਾਡੀਆਂ ਇੰਨੀਆਂ ਕੁ ਸੋਹਣੀਆਂ ਯਾਦਾਂ ਤੇ ਅਸੀਂ ਮਤਲਬ ਪਤਾ ਨਹੀਂ ਕੀ ਸਾਡੇ ਮਾਂ ਦੇ ਦੁੱਧ 'ਚ ਹੀ ਇਹੋ ਜਿਹੀ ਸ਼ਕਤੀ ਸਾਨੂੰ ਅੰਦਰੋਂ ਭਰੀ ਹੋਈ ਸੀ ਵੀ ਅਸੀਂ ਉਹ ਕੰਮ ਕਰਨਾ ਜਿਹੜਾ ਦੁਨੀਆ ਨੂੰ ਵੀ ਸੋਹਣਾ ਲੱਗੇ, ਘਰਦਿਆਂ ਨੂੰ ਵੀ ਸੋਹਣਾ ਲੱਗੇ, ਉਹੀ ਕੰਮ ਕਰਦੀਆਂ ਸੀ ਅਸੀਂ। ਕੋਈ ਮਾਂ ਦਾ ਦੁੱਧ ਦੀ ਕਹਿੰਦੇ ਹੁੰਦੇ ਆ, ਹੁੰਦਾ ਹੈ ਨਾ ਫਰਕ ਹੁੰਦਾ ਦੁੱਧ ਚੁੰਗੇ ਦਾ। ਤੇ ਬਸ ਆਹੀ ਕੁ ਯਾਦਾਂ ਹਨਾ ਸਾਡੀਆਂ ਤੇ ਸਾਡੀ ਮਾਂ ਨਾਲ। ਕਦੇ ਹੱਥ ਕੱਢ ਕੇ ਤਾਂ ਐ ਮਾਂ ਨਾਲ ਲੜੇ ਨਹੀਂ ਸੀਗੇ, ਕਦੇ ਐ ਨਹੀਂ ਆਖਿਆ ਸੀ ਸਾਥੋਂ ਨੂੰ ਆਹ ਕੰਮ ਹੁੰਦਾ ਮਾਂ ਤੂੰ ਕਰ ਲਾ, ਅਸੀਂ ਕਿੰਨਾ ਕਰਗੇ। ਕਦੇ ਸਿਰ ਵਾਹੁਣ ਦੀ ਸਾਨੂੰ ਨਹੀਂ ਆਇਆ ਰਹਿੰਦਾ ਸੀ ਵੀ ਸਿਰ ਵਾਹ ਲਗੇ, ਨਹਾ ਧੋ ਲਗੇ ਤੇ ਸ਼ਿੰਗਾਰ ਕਰ ਲਗੇ ਹਨਾ, ਨਾ ਇਹ ਚੀਜ਼ ਕਦੇ ਨਹੀਂ ਸੋਚੀ ਸੀ। ਜੇ ਮਤਲਬ ਵਾਲ ਵਾਹ ਲਏ ਤਾਂ ਵਾਹ ਲਏ, ਜੇ ਨਹੀਂ ਵਾਹੇ ਤਾਂ ਦੂਜੇ ਦਿਨ ਵਾਹ ਲੈਣੇ ਸੀ ਵਾਲ। ਤੇ ਵਧੀਆ ਸਾਦਗੀ ਵਾਲਾ ਵਧੀਆ ਜੀਵਨ ਸੀ। ਉਹ ਕਹਿੰਦੇ ਹੁਣ ਉਹ ਕਹਿੰਦੇ ਉਹ ਯਾਦਾਂ ਪਲ ਹੁਣ ਇਕੱਠੇ ਨਹੀਂ ਹੁੰਦੇ ਜਿਹੜੇ ਮਤਲਬ ਮਾਂ ਪਿਓ ਦੇ ਨਾਲ ਸੀ। ਤੇ ਮਿਹਨਤ ਬਹੁਤ ਜ਼ਿਆਦਾ ਕਰੀ ਆ ਮਾਂ ਪਿਓ ਦੇ ਨਾਲ, ਮਿਹਨਤ ਬਹੁਤ ਜ਼ਿਆਦਾ ਕਰੀ ਆ ਹਨਾ। ਤੇ ਬਸ ਮਾਂ ਪਿਓ ਨੇ ਕਦੇ ਨਹੀਂ ਐਂ ਆਖਿਆ ਸੀ ਵੀ ਤੁਸੀਂ ਕੰਮ ਕਰੋ, ਆਪਣੇ ਅੰਦਰੋਂ ਹੀ ਐਂ ਆਉਂਦਾ ਸੀ ਵੀ ਮਾਂ ਨੂੰ ਸਹਾਰਾ ਲਵਾ ਕੇ ਹਨਾ, ਆਪਦੇ ਪਿਓ ਨੂੰ ਸਹਾਰਾ ਲਵਾ ਕੇ, ਵੀ ਕਦੇ ਐਂ ਨਹੀਂ ਸੋਚਿਆ ਸੀ ਹਨਾ। ਮੇਰੇ ਮਨ 'ਚ ਹਮੇਸ਼ਾ ਇਹ ਗੱਲ ਹੁੰਦੀ ਸੀ ਵੀ ਮੈਂ ਵੱਡੀ ਐ, ਇਦੂ ਫਿਰ ਲਖਵੀਰ ਹੈ, ਰਣਵੀਰ ਛੋਟਾ, ਸਾਡੇ ਪੰਡਾ ਚੱਕਣ ਵਾਲਾ ਕੌਣ ਸੀਗਾ? ਪਿਓ ਨੂੰ ਵਿਚਾਰੇ ਨੂੰ ਬਾਹਰ ਅੰਦਰ ਦਾ ਕੰਮ ਹੋ ਜਾਂਦਾ ਸੀ। ਤੇ ਮੈਂ ਇਹ ਸੋਚਦੀ ਹੁੰਦੀ ਸੀ ਵੀ ਕੋਈ ਵੀ ਨਾ ਆਂਢ ਗੁਆਂਢ ਇਹ ਗੱਲ ਨਾ ਕਹਦੇ ਵੀ ਇਹਨਾਂ ਦਾ ਨਰਮਾ ਖੇਤ 'ਚ ਪਿਆ ਰੁਲੀ ਜਾਂਦਾ, ਕਿਉਂਕਿ ਇਹਨਾਂ ਦਾ ਮੁੰਡਾ ਛੋਟਾ ਤੇ ਇਹਨਾਂ ਦਾ ਨਰਮਾ ਚੱਕੂ ਕੌਣ? ਮੈਂ ਕਦੇ ਇਹ ਚੀਜ਼ ਨਹੀਂ ਕਿਸੇ ਤੋਂ ਖਵਾਉਣ ਦਿੱਤੀ ਸੀਗੀ। ਮੈਂ ਆਪਦਾ ਨਰਮਾ ਤੋਲਿਆ, ਤੋਲ ਕੇ ਲਿਖ ਕੇ ਸਾਰੇ ਚੋਣੀਆਂ ਦਾ ਨਰਮਾ ਪੰਡਾ ਮਣ ਮਣ ਦਾ, ਮੈਂ ਆਖ ਦਿੰਦੀ ਮੈਨੂੰ ਚੁਕਾ ਦਿਓ। ਘਰੇ ਸਿੱਟੀਆਂ ਹੋਈਆਂ ਪਾਪੇ ਦੇ ਆਉਣ ਤੋਂ ਪਹਿਲਾਂ, ਜੇ ਪਾਪਾ ਕਿਤੇ ਕੰਮ ਜਾਂਦਾ ਹੁੰਦਾ, ਸਾਰਾ ਨਰਮਾ ਆਖਦੇ ਪਤੰਦਰੋਂ ਘਰੇ ਲੈ ਵੀ ਆਏ। ਮੈਂ ਕਿਹਾ ਪਾਪਾ ਲੈ ਆਂਦਾ ਨਰਮਾ ਸੀ। ਤੇ ਆ ਬਸ ਇੰਨੀਆਂ ਕੁ ਸੋਹਣੀਆਂ ਯਾਦਾਂ ਦੇ ਮਾਂ ਪਿਓ ਦੇ ਨਾਲ। ਵੈਸੇ ਤਾਂ ਸਾਰੇ ਭੈਣ ਭਰਾਵਾਂ ਦੀਆਂ ਯਾਦਾਂ ਹੁੰਦੀਆਂ, ਪਰ ਸਾਡੀਆਂ ਥੋੜ੍ਹੀਆਂ ਹੀ ਆ।
ਪ੍ਰੀਤ।
ਕਹਿੰਦੇ ਹੁੰਦੇ ਆ ਵੀ ਜਿਹੜੇ ਆਪਾਂ ਗਰੀਬੀ ਵਾਲੇ ਦਿਨ ਦੇਖੇ ਆ ਨਾ, ਉਹ ਆਪਾਂ ਕਦੇ ਨਹੀਂ ਭੁੱਲੇ ਤੇ ਨਾ ਆਪਾਂ ਪੈਰ ਛੱਡੇ ਆ। ਤੇ ਅੱਜ ਵੀ ਉਹ ਚੀਜ਼ਾਂ ਨੂੰ ਹਮੇਸ਼ਾ ਦਿਲ 'ਚ ਯਾਦ ਰਹਿਣਗੀਆਂ। ਜੇ ਮੈਂ ਸੱਤਰ ਸਾਲ ਦੀ ਵੀ ਹੋ ਗਈ ਤਾਂ ਮੈਂ ਜਿਹੜੀਆਂ ਚੀਜ਼ਾਂ ਹਨਾ ਮੇਰਾ ਬਚਪਨ ਮੇਰੇ ਭੈਣ ਭਰਾਵਾਂ ਨਾਲ, ਮੇਰੇ ਮਾਂ ਪਿਓ ਨਾਲ ਬੀਤਿਆ, ਮੈਂ ਸੱਤਰ ਸਾਲ ਬਾਅਦ ਵੀ ਇਹ ਚੀਜ਼ਾਂ ਇਹ ਗੱਲਾਂ ਮੈਂ ਦੱਸ ਸਕੂੰਗੀ, ਕਿਉਂਕਿ ਜਿਹੜੇ ਦਿਲ ਦੇ ਰਿਸ਼ਤੇ ਹੁੰਦੇ ਆ ਨਾ, ਉਹਨੂੰ ਗੱਲਾਂ ਆਪਾਂ ਇੱਕ ਇੱਕ ਗੱਲ ਯਾਦ ਰਹਿੰਦੀ ਹੈ। ਤੇ ਬਾਕੀ ਜੀ ਤੇ ਹੈਪੀ ਬਰਥਡੇ ਜਸਕੀਰਤ ਪੁੱਤ।
ਹੈਪੀ ਬਰਥਡੇ ਜਸਕੀਰਤ ਪੁੱਤ।
ਉਰੇ ਆ ਕੇ ਕਹਿ ਸਮਾਰ।
ਹੈਪੀ ਬਰਥਡੇ ਜਸਕੀਰਤ ਪੁੱਤ।
ਹਾਂ।
ਭੈਣ।
ਭੈਣ।
ਹੂੰ
ਭੈਣ।
ਪੁੱਤ।
ਚਲੋ ਜੀ, ਤੇ ਆਪਾਂ ਭੈਣ ਆਪਣੀ ਧੀ ਨੂੰ ਹਨਾ ਵਿਸ਼ ਕਰਤਾ ਤੇ ਲਵ you ਪੁੱਤ ਤੇਰੇ ਨਾਲ, ਤੇ ਤੇ ਬਾਕੀ ਤਰੱਕੀਆਂ ਕਰੇ ਤੇ ਆਪਦਾ ਹਨਾ ਪੜ੍ਹ ਲਿਖ ਕੇ ਨੌਕਰੀ ਲੱਗਣਾ ਤੇ ਮਾਪਿਓ ਦਾ ਕਰਨਾ ਆਪਾਂ ਨਾਂ ਰੋਸ਼ਨ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਕਿਉਂਕਿ ਅਸੀਂ ਰੋਟੀ ਬਣਾ ਕੇ ਖਾ ਲਈਏ, ਲੇਟ ਹੋਈ ਜਾਂਦੇ। ਤੇ ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਕਰ ਲਿਓ। ਜਿਹੜੇ ਜਿਹੜੇ ਭੈਣ ਭਰਾ ਨਵੇਂ ਆਉਂਦੇ ਚੈਨਲ ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸੋਹਣਾ ਜਿਹਾ ਕਮੈਂਟ ਕਰ ਦਿਓ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
ਬਾਏ ਬਾਏ ਜੀ।